ਵੀਰ ਅੱਜ ਅਸੀਂ ਕਣਕ ਨੂੰ ਪਾਣੀ ਲਾਉਂਦੇ ਸੀਗੇ ਤੇ ਅੱਜ ਤੋਂ ਸੂਏ ਵੱਲ ਨੂੰ ਆਏ ਨਾ, ਦੇਖੋ ਕਿਸੇ ਦਾ ਟੂਣਾ ਕੀਤਾ ਪਹਿਲੇ ਇਹਦੇ ਵਿੱਚ ਝਾੜੀਆਂ 'ਚ ਇੱਕ ਸਿਓ ਜਿਹਾ ਰੱਖਿਆ, ਥੱਲੇ ਕੁੱਜੀ ਜੀ ਆ। ਆਹ ਫੜ ਤਾਂ ਦੇਖੀ ਗਏ।
ਰਹਿਣ ਦੇ ਡੈਡੀ ਯਾਰ, ਕਾਹਨੂੰ ਐਵੇਂ ਦੇਖਣਾ ਵਾ।
ਓਏ ਐਂ ਤਾਂ ਨਹੀਂ ਕੁਛ ਹੁੰਦਾ ਦੇਖਣ ਨੂੰ।
ਲੈ ਪਾਣੀ ਕਿਹੜਾ ਟੂਣਾ ਟਾਣਾ ਕੀਤਾ ਡੈਡੀ, ਰਹਿਣ ਦੇ ਤੂੰ ਐਵੇਂ।
ਰੁਕ ਜਾ, ਆਪਾਂ ਦੇਖੀ ਤਾਂ ਸਹੀ ਕੀ ਆ ਇਹਦੇ ਵਿੱਚ।
ਰਹਿਣ ਦੇ ਯਾਰ, ਉਹ ਡੈਡੀ ਰਹਿਣ ਦੇ ਯਾਰ, ਐਵੇਂ ਮੜ ਕਿਹੜਾ ਢਾਲਾ ਲਾਇਆ ਇੱਥੇ, ਕੁਛ ਹੋ ਜੂ ਆਪਾਂ ਨੂੰ।
ਓਏ ਐਂ ਤਾਂ ਨਹੀਂ ਕੁਛ ਹੁੰਦਾ, ਐਂ ਤਾਂ ਲੋਕ ਬੰਦੇ ਮਾਰ ਦੇਣ ਫਿਰ ਤਾਂ। ਹੱਦ ਆ ਤੇਰੀ, ਇਹ ਤਾਂ ਵਹਿਮ ਪਾਏ ਹੋਇਆ ਸਿਆਣਿਆਂ ਦੇ। ਐਂ ਨਹੀਂ ਕੁਛ ਹੁੰਦਾ ਹੁੰਦਾਗਾ।
ਉਹ ਡੈਡੀ ਰਹਿਣ ਦੇ ਯਾਰ, ਕਾਹਨੂੰ ਐਵੇਂ।
ਐਂ ਕੁਛ ਹੋ ਜਾਊਗਾ?
ਕੀ ਪਤਾ ਕੀ ਹੋ ਸਕਦਾ ਡੈਡੀ, ਹੁਣ ਟੂਣਾ ਕੀਤਾ ਕਿਤੇ ਇੱਥੇ ਨੇ। ਉਹ ਰਹਿਣ ਦੇ, ਰਹਿਣ ਦੇ, ਰਹਿਣ ਦੇ, ਐਵੇਂ ਕੁਛ ਹੋ ਜੂ ਐਵੇਂ।
ਓਏ ਆ- ਲੈ ਹੋ ਗਿਆ ਕੁਛ? ਹੇ ਲੈ ਹੋ ਗਿਆ ਕੁਛ? ਆ ਫੜ ਮਾੜਾ ਜਿਹਾ।
ਲੈ ਮੇਰਾ ਹੱਥ ਸੁੱਕ ਜੂ।
ਲੈ ਫੇਰ ਹੀ ਆ ਵਿਆ, ਹੱਥ ਸੁੱਕ ਜੂ, ਮੇਰਾ ਤਾਂ ਕੁਛ ਸੁੱਕਿਆ ਨੀਗਾ। ਫੜ ਇਹਨੂੰ।
ਰਹਿਣ ਦੇ, ਉਹ ਰਹਿਣ ਦੇ ਡੈਡੀ, ਐਵੇਂ ਆਪਣੇ ਕੀ ਤੇਲ ਦੀ ਸ਼ੀਸ਼ੀ ਰੱਖੀ ਵਿੱਚ, ਐਵੇਂ ਕੁਛ ਹੋ ਜੂ ਐਵੇਂ।
ਤੇਲ ਦੀ ਸ਼ੀਸ਼ੀ ਵਿੱਚ ਪੈਸੇ ਪਏ ਓਏ। ਲੈ ਭੈਣ ਨੇ ਪੈਸੇ ਵਾਹਵਾ ਲੱਗਦੇ ਓਏ। ਇੱਕ ਮਿੰਟ ਰੁਕ ਜਾ। ਇੱਕ ਮਿੰਟ ਰੁਕ ਜਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ। ਤੀਹ ਆ ਕਿ ਵੱਧ ਆ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ ਤੇ ਇਕੱਤੀ। ਇਕੱਤੀ ਇਹ ਹੋ ਗਿਆ ਬਾਈ। ਬਾਹਠ ਸੌ ਰੁਪਈਆ ਹੋ ਗਿਆ, ਛੇ ਹਜ਼ਾਰ। ਭੈਣਾ ਮੇਰਾ ਤਾਂ ਡੋਡਿਆਂ ਦਾ ਪੈਕਟ ਆ ਗਿਆ ਹੈਂ। ਤੇ ਦੱਸ ਬਾਈ, ਆਹ ਟੂਣੇ ਭੈਣਾਂ ਵਿੱਚ ਇੱਕ ਤੇਲ ਦੀ ਸ਼ੀਸ਼ੀ ਆ, ਵੀ ਇਹਦੇ ਨਾਲ ਕੀ ਹੋ ਜਾਊਗਾ ਹੈਂ? ਆਹ ਮੈਂ ਚੱਕ ਲਿਆ, ਲੈ ਮੈਂ ਜੇ ਕਮੇ ਕੇਲਾ ਵੀ ਖਾ ਲੈਣਾ ਵਾ।
ਲੈ ਮੈਂ ਖਾ ਕੇ ਵੀ ਦਿਖਾ।
ਉਹ ਰਹਿਣ ਦੇ ਡੈਡੀ, ਐ ਆਪਣੀ ਕੀ ਇਹ ਟੂਣਾ ਟਾਣਾ ਕੀਤਾ ਜਿਹੜਾ ਇਹ ਖਾਣ ਵਾਲੀ ਚੀਜ਼ ਆ ਕੀ ਆ, ਡਿੱਗ ਪਏਗਾ ਇੱਥੇ ਤੂੰ।
ਓਏ ਕੁਛ ਨਹੀਂ ਹੁੰਦਾ ਇਹ ਐਵੇਂ। ਇਹ ਲੈ ਕੀ ਹੋ ਗਿਆ
ਲੈ ਯਾਰ ਡੈਡੀ ਯਾਰ, ਕੀ ਤੂੰ ਗੱਲਾਂ ਕਰੀ ਜਾਂਦਾ, ਟੂਣਾ ਕੀਤਾ ਕਿਸੇ ਦਾ।
ਬਾਈ? ਇਹ ਸਭ ਪਖੰਡੀਆਂ ਦੇ ਪਖੰਡ ਆ। ਅਗਲਾ ਨਾ ਆਹ ਕਹਿ ਜਾਂਦਾ ਤੇ ਆਹ ਦੇਖ ਲਓ ਛੇ ਹਜ਼ਾਰ ਰੁਪਈਆ ਵਿੱਚ ਰੱਖਿਆ ਪਿਆ, ਬਾਹਠ ਸੌ ਰੁਪਈਆ, ਠੀਕ ਆ। ਮੇਰਾ ਤਾਂ ਡੋਡੇ ਦਾ ਪੈਕਟ ਆ ਗਿਆ ਭੈਣ ਦੀ ਲਾ ਹੈਂ ਬਈ, ਛੇ ਹਜ਼ਾਰ ਰੁਪਈਆ ਵਿੱਚ ਰੱਖਿਆ ਪਿਆ ਵਾ ਦਾ ਟੂਣਾ ਕੀਤਾ ਪਿਆ ਵਾ। ਆਹ ਸੂਆ ਵਾ ਬਾਈ, ਇੱਥੇ ਅਸੀਂ ਸਾਡੇ ਕੋਕਰੀ ਦੀ ਹੱਦ ਆ ਜਾਂਦੀ, ਸੂਆ ਵਾ ਇੱਥੇ ਚਰਸਤਾ ਪੈਂਦਾ ਵਾ ਤੇ ਆਹ ਦੱਸ ਉਹਦੇ ਚਰਸਤੇ ਦੇ ਵਿੱਚ ਰੱਖਿਆ ਵਾ ਇਹ। ਤੇ ਐਂ ਤਾਂ ਨਹੀਂ ਬਾਈ ਜੇ ਕਹਿ ਦਈਏ ਵੀ ਜਦੋਂ ਆਪਾਂ ਕੰਮ ਕਰਨਾ ਨਹੀਂਗਾ ਤੇ ਘਰੇ ਬੈਠਿਆਂ ਨੂੰ ਕਹੀਏ ਵੀ ਬਾਬਾ ਖਣੀ ਸਿੱਟ ਦੂਗਾ, ਤਾਂ ਨਾ ਬੰਦੇ ਦੇ ਕਰਮ ਕਹਿੰਦੇ ਬੰਦਾ ਕਰਮ ਨਾਲ ਨਹੀਂ ਲਿਆਉਂਦਾ, ਆਪਦੇ ਆਪ ਲਿਖਾਉਂਦਾ ਜਿਹੋ ਜਿਹੇ ਕੰਮ ਕਰਦਾ ਵਾ। ਜੇ ਅਸੀਂ ਚੰਗਾ ਸੋਚਾਂਗੇ, ਕਿਸੇ ਨੂੰ ਦੇਖ ਕੇ ਮੱਚਾਂਗੇ ਨਹੀਂ, ਕਿਸੇ ਦੀ ਤਰੱਕੀ ਤੇ ਖੁਸ਼ ਹੋਵਾਂਗੇ, ਪਰਮਾਤਮਾ ਨੇ ਆਪਣੇ ਆਪ ਸਾਰਾ ਕੁਝ ਕਰ ਦੇਣਾ ਵਾ। ਜਦੋਂ ਅਸੀਂ ਦੂਜਿਆਂ ਨੂੰ ਦੇਖ ਕੇ ਮੱਚੀ ਜਾਣਾ, ਕਹਿਣਾ ਉਹਦੇ ਨਾਲ ਵੀ ਮੈਂ ਠੱਗੀ ਮਾਰ ਲਾਂ, ਉਹਨੂੰ ਵੀ ਬੇਵਕੂਫ ਬਣਾ ਲਾਂ, ਉਹ ਪਰਮਾਤਮਾ ਨੇ ਫਿਰ ਉੱਥੇ ਹੀ ਰੱਖਣਾ ਵਾ। ਲੈ ਆ ਮੈਂ ਕੇਲਾ ਖਾ ਲਿਆ, ਕੀ ਹੋ ਗਿਆ? ਨਾਲੇ ਦੇਖਾਂਗੇ ਮੈਂ ਵੀਡੀਓ ਪਾਉਣਾ ਵਾ, ਅਗਲੀ ਵੀਡੀਓ 'ਚ ਵੀ ਤੁਹਾਨੂੰ ਦੱਸ ਦੂੰ ਜੇ ਕੁਛ ਹੋ ਗਿਆ ਬਾਈ ਮੈਨੂੰ, ਠੀਕ ਆ। ਤੇ ਜੇ ਨਾ ਹੋਇਆ ਤੁਹਾਨੂੰ ਤਾਂ ਦੱਸ ਦੂੰ ਵੀ ਭਾਈ ਹਾਂ ਇਹ 'ਚ ਜਾਦੂ ਟੂਣਾ ਸੀਗਾ ਕਿ ਨਹੀਂ ਸੀਗਾ। ਜਿਹੜਾ ਬੰਦਾ ਸਗੋਂ ਦੇ ਉੱਥੋਂ ਤਾਗੇ ਤਵੀਤ ਲਿਆਉਂਦਾ, ਪਹਿਲਾਂ ਆਪਦੇ ਘਰ ਹੀ ਲੈ ਕੇ ਆਉਂਦਾ ਵਾ, ਫੇਰ ਹੀ ਬਾਹਰ ਲਿਆ ਕੇ ਰੱਖਦਾ ਵਾ। ਆਹ ਤੌੜੀ ਜਿਹੀ ਵੀ ਚੱਕ ਲਾ, ਮੋਟਰ ਤੇ ਰੱਖਾਂਗੇ, ਇੱਥੇ ਪਾਣੀ ਪੀਵਾਂਗੇ। ਤੇਲ ਦੀ ਸ਼ੀਸ਼ੀ ਚੱਕ ਲੈ ਲਾਵਾਂਗੇ, ਜਾਂ ਚੱਕ ਲਾ ਤੇਲ ਦੀ ਸ਼ੀਸ਼ੀ।
ਉਹ ਲੈ ਰਹਿਣ ਦੇ, ਐਵੇਂ ਦਾਗੇ ਲੈ ਜਾਊ ਕੋਈ ਹੋਰ ਆ ਤਾਂ।
ਲਾ ਇਹਦੇ ਨਾਲ ਕੀ ਹੋ ਜੂਗਾ? ਲੈ ਮੈਂ ਚੱਕ ਕੇ ਲੈ ਜਾਂਦਾ ਯਾਰ, ਇਹ ਲੈ ਠੀਕ ਆ। ਇਹ ਭੈਣ ਨਾ ਮੋਟਰ ਤੇ ਤੇਲ ਲਾਇਆ ਕਰਾਂਗੇ ਨਹਾ ਕੇ।
ਕੀ ਯਾਰ ਐਵੇਂ ਡੈਡੀ ਯਾਰ, ਐਵੇਂ ਚੱਕੀ ਨਾ ਸਮਾਨ ਤੂੰ ਸਾਰਾ।
ਭਾਈ ਲੈ ਕੁਛ ਨਹੀਂ ਹੋਇਆਗਾ, ਜੇ ਕੋਈ ਹੋਇਆ ਹੋਇਆ ਤੁਹਾਨੂੰ ਮੈਂ ਵੀਡੀਓ 'ਚ ਦੱਸ ਦੂੰ ਵੀ ਮੈਨੂੰ ਕੀ ਹੋ ਗਿਆ। ਇਹਦਾ ਸਭ ਪਖੰਡ ਹੁੰਦੇ ਆ, ਠੀਕ ਆ। ਜੇ ਬਾਈ ਕੰਮ ਕਰਾਂਗੇ, ਜਿਹੋ ਜਿਹੇ ਕਰਮ ਕਰਾਂਗੇ ਉਹੋ ਜਿਹੇ ਭਰਾਂਗੇ, ਠੀਕ ਆ। ਇਹ ਸਿਆਣਿਆਂ ਦੇ ਜਾਣ ਨਾਲ ਨਹੀਂ ਕੁਛ ਹੁੰਦਾ। ਨਾਲੇ ਜੇ ਬੰਦਾ ਬੰਦੇ ਨੂੰ ਮਾਰਨ ਲੱਗ ਜਾਣਾ ਤੇ ਲੋਕ ਤਾਂ ਆਥਣ ਨੂੰ ਭੈਣ ਨੇ ਵੀਹ ਬੰਦੇ ਮਾਰ ਦੇਣਾ, ਠੀਕ ਹੈ ਨਾ। ਇਹ ਬਾਈ ਕੋਈ ਸਿਆਣਿਆਂ ਦੇ ਵੱਸ ਪੈ ਕੇ ਨਹੀਂ ਹੁੰਦਾ, ਇਹਦਾ ਆਪਦੇ ਕੰਮ ਤੇ ਹੁੰਦਾ ਵਾ। ਜੇ ਕੰਮ ਕਰੋਗੇ ਤੁਹਾਨੂੰ ਸਾਰਾ ਕੁਝ ਮਿਲ ਜਾਣਾ, ਜਦੋਂ ਕੰਮ ਹੀ ਨਹੀਂ ਕਰਨਾ ਤੇ ਮੁੜ ਕੇ ਸਿਆਣੇ ਉੱਥੇ ਕੀ ਕਰਨਗੇ? ਸਿਆਣਿਆਂ ਨੇ ਤਾਂ ਕਹਿਣਾ ਹੀ ਹੁੰਦਾ ਅਗਲੇ ਨੇ ਤਾਂ। ਜੇ ਜਾ ਕੇ ਕਹਾਂਗੇ ਸਾਡੇ ਘਰ ਚ ਆਏ, ਉਹਦਾ ਭਾਲਦੇ ਆ ਵੀ ਸਾਡੇ ਕੋਲੇ ਆਵੇ, ਉਹਨਾਂ ਦੀ ਤਾਂ ਦੁਕਾਨਦਾਰੀ, ਉਹਦਾ ਗਾਹਕ ਭਾਲਦੇ ਆ ਵੀ ਗਾਹਕ ਕਦੋਂ ਆਵੇ ਤੇ ਕਦੋਂ ਅਸੀਂ ਇਹ ਗੱਲ ਦੱਸੇ ਤੇ ਕਦੋਂ ਵਹਿਮ ਪਾਈਏ। ਜਦੋਂ ਵਹਿਮ ਪੈ ਗਿਆ, ਜਿਹੜਾ ਬੰਦਾ ਸਿਆਣਿਆਂ ਕੋਲੇ ਜਾਂਦਾ ਹੈ ਤੂੰ ਦੇਖ ਲਈ ਉਹਦੇ ਮਨ 'ਚ ਬਾਈ ਵਹਿਮ ਹੋਊਗਾ। ਹੁਣ ਇਹ ਵਹਿਮਾਂ ਭਰਮਾਂ 'ਚ ਜਾਣਾ ਹੀ ਆ, ਠੀਕ ਆ। ਜੇ ਕਿਸੇ ਨੇ ਚੀਜ਼ ਦੇਤੀ ਉਹਨੂੰ ਲੱਗਣਾ ਪਤਾ ਨਹੀਂ ਖਣੀ ਜਿਵੇਂ ਮੈਂ ਕਰਦਾ ਵਾਂ, ਕਿਉਂਕਿ ਜਿਹੋ ਜਿਹੀ ਬੰਦੇ ਦੀ ਆਪਦੀ ਸੋਚ ਹੁੰਦੀ ਆ, ਤੁਸੀਂ ਦੇਖੋ ਬੰਦਾ ਦੂਜੇ ਨੂੰ ਵੀ ਉੱਦਾਂ ਦਾ ਸਮਝੂਗਾ। ਜਿਹੜਾ ਬੰਦਾ ਆਪ ਬੇਈਮਾਨ ਹੋਇਆ ਉਹਦੇ ਕੋਲੇ ਕਿੱਡਾ ਵੀ ਇਮਾਨਦਾਰ ਬੰਦਾ ਲਿਆ ਕੇ ਕਢਾ ਦੇ, ਉਹ ਬੰਦਾ ਉਹ 'ਤੇ ਵੀ ਯਕੀਨ ਨਹੀਂ ਕਰੂਗਾ, ਕਿਉਂ ਉਹ ਆਪ ਉਹੋ ਜਿਹਾ ਹੁੰਦਾ, ਉਹਦੇ ਦਿਮਾਗ ਦੇ ਵਿੱਚ ਆਪ ਉਹ ਚੀਜ਼ ਘਰ ਕਰ ਗਈ ਹੁੰਦੀ ਆ। ਇਹ ਚੀਜ਼ਾਂ ਕੋਈ ਟੂਣਿਆਂ ਟਾਮਿਆਂ ਦੇ ਨਾਲ ਨਹੀਂ ਹੋਣ ਲੱਗੀਆਂ ਗੀਆਂ। ਆ ਮੈਂ ਲਿਆ ਕੇਲੇ ਖਾ ਲਏ ਆ, ਠੀਕ ਆ, ਦੇਖਾਂਗੇ ਮੈਨੂੰ ਕੀ ਹੁੰਦਾ ਵਾ।